ਐਕਸੀਡੈਂਟ ਜਿਹਦਾ ਨਾਂ ਸੁਣ ਕੇ ਹੀ ਸਹਿਮ ਆ ਜਾਂਦਾ ਹੈ ਤੇ ਜੇ ਘਰੇ ਫੋਨ ਆ ਜੇ ਵੀ ਐਕਸੀਡੈਂਟ ਹੋ ਗਿਆ ਤਾਂ ਜਾਨ ਹੈ ਜਿਹੜੀ ਮੁੱਠੀ ਦੇ ਵਿੱਚ ਆ ਜਾਂਦੀ ਹੈ। ਤਾਂ ਜੇ ਮੈਂ ਰਾਜਸਥਾਨ ਦੇ ਵਿੱਚ ਅਸੀਂ ਖੜੇ ਹਾਂ, ਇੱਥੋਂ ਗੱਲ ਕਰਾਂ ਤਾਂ ਸੜਕਾਂ ਦੇ ਉੱਪਰ, ਮੇਨ ਹਾਈਵੇ ਦੇ ਉੱਪਰ ਇਸ ਤਰ੍ਹਾਂ ਦੇ ਤੁਹਾਨੂੰ ਇੱਥੇ ਕਲੀਅਰ ਲਿਖਿਆ ਇਹਨਾਂ ਨੇ, "ਤੇਜ਼ ਗਤੀ ਜੀਵਨ ਕੀ ਲਈ ਛਤੀ", ਮਤਲਬ ਜੀਵਨ ਲਈ ਬਹੁਤ ਮਾੜੀ ਹੈ। ਔਰ ਡੈਮੋ ਲਾਏ ਹੋਏ ਆ ਸੜਕਾਂ ਦੇ ਉੱਪਰ, ਸਪੈਸ਼ਲ ਬੁਰਜੀਆਂ ਬਣਾ ਕੇ, ਜਿਹੜੇ ਐਕਸੀਡੈਂਟਲ ਹੋਏ ਵੇ, ਐਕਸੀਡੈਂਟ ਜਿੱਥੇ ਵੀ ਸੜਕ ਦੇ ਉੱਤੇ ਹੋਇਆ ਤਾਂ ਉੱਥੇ ਹੀ ਇਹਨਾਂ ਨੇ ਜਿਹੜਾ ਇਹ ਡੈਮੋ ਲਾਏ ਵੇ ਆ। ਜੇ ਮੈਂ ਐਕਸੀਡੈਂਟ ਦੀ ਗੱਲ ਕਰਾਂ ਤਾਂ ਭਾਰਤ ਦੇ ਵਿੱਚ ਪ੍ਰਤੀ ਦਿਨ 450 ਤੋਂ ਲੈ ਕੇ 500 ਤੱਕ ਦੀ ਜਿਹੜੀ ਐਵਰੇਜ ਆ, ਉਹ ਪਰ ਡੇ ਦੀ ਡੈਥ ਦੀ ਹੈ, ਐਕਸੀਡੈਂਟਲ ਡੈਥ ਦੀ। ਹਰ ਰੋਜ਼ 500 ਦੇ ਕਰੀਬ ਬੰਦਾ ਜਿਹੜਾ ਐਕਸੀਡੈਂਟ ਨਾਲ ਮੌਤ ਦੇ ਵਿੱਚ ਮਾਰਿਆ ਜਾਂਦਾ ਔਰ ਜਿਹਦੇ ਵਿੱਚ 46% ਓਵਰ ਸਪੀਡ ਦੇ ਜਿਹੜੇ, ਮਤਲਬ ਜਿਹੜਾ ਡਾਟਾ ਰਿਕਾਰਡ ਹੋਇਆ ਉਹਦੇ ਚ 46% ਓਵਰ ਸਪੀਡ ਹੈ, ਯਾਨੀ ਕਿ ਤੇਜ਼ ਗਤੀ ਜਾਂ ਜ਼ਿਆਦਾ ਸਪੀਡ ਨਾਲ ਚਲਾਉਣ ਵਾਲਿਆਂ ਦੀ ਜਿਹੜੀ ਗਿਣਤੀ ਹੈ। ਮੋਟਾ-ਮੋਟਾ ਜੇ ਆਪਾਂ ਕਹੀਏ, ਜੇ ਡੇਲੀ ਦਾ 500 ਭਾਰਤ ਦੇ ਵਿੱਚ ਮਤਲਬ ਮਿਸਹੈਪਨਿੰਗ ਇਦਾਂ ਦੀ ਹੁੰਦੀ ਹੈ, ਮਤਲਬ 500 ਬੰਦੇ ਦੀ ਡੈਥ ਹੁੰਦੀ ਹੈ, ਤਾਂ ਉਹਦੇ ਵਿੱਚੋਂ ਜਿਹੜੀ ਹੈ 250 ਦੇ ਕਰੀਬ ਹੈ ਜਿਹੜੀ ਤੇਜ਼ ਗਤੀ ਦੇ ਕਾਰਨ ਹੁੰਦੀ ਹੈ। ਤਾਂ ਇਹ ਬਹੁਤ ਵੱਡਾ ਅੰਕੜਾ ਹੈ ਆਪਦੇ ਆਪ ਦੇ ਵਿੱਚ ਔਰ ਭਾਰਤ ਦੇ ਵਿੱਚ ਕਿਤੇ ਨਾ ਕਿਤੇ ਕਾਫੀ ਦੇਸ਼ਾਂ ਦੇ ਨਾਲੋਂ, ਬਹੁਤ ਜ਼ਿਆਦਾ ਦੇਸ਼ਾਂ ਦੇ ਨਾਲੋਂ ਸਭ ਤੋਂ ਅੰਕੜਾ ਇਹ ਵੱਡਾ। ਉਹਦਾ ਕਾਰਨ ਇੱਕ ਇਹ ਵੀ ਹੈ ਵੀ ਇੱਥੋਂ ਦੀ ਆਬਾਦੀ ਬਹੁਤ ਜ਼ਿਆਦਾ ਹੈ, ਵਹੀਕਲ ਜ਼ਿਆਦਾ ਨੇ। ਦੂਜਾ ਕਾਰਨ ਇਹ ਵੀ ਹੈ ਕਿਤੇ ਨਾ ਕਿਤੇ ਆਪਾਂ ਜਿਹੜੇ ਟ੍ਰੈਫਿਕ ਰੂਲ ਆ ਉਹਨਾਂ ਨੂੰ ਫੋਲੋ ਨਹੀਂ ਕਰਦੇ। ਤੀਜਾ ਜਿਹੜਾ ਲੱਗਦਾ ਡਰਿੰਕ ਐਂਡ ਡਰਾਈਵ ਵੀ ਕਿਤੇ ਨਾ ਕਿਤੇ ਜਿਹੜਾ ਆਪਣੇ ਦੇਸ਼ ਦੇ ਲਈ ਇਸ ਚੀਜ਼ ਦਾ ਖਤਰਾ ਬਣਿਆ ਰਹਿੰਦਾ। ਤਾਂ ਇਹ ਬਹੁਤ ਵਧੀਆ ਚੀਜ਼ ਸਾਨੂੰ ਲੱਗੀ, ਇਹਦੀ ਵੀਡੀਓ ਬਣਾਈ ਸਪੈਸ਼ਲ ਅਸੀਂ। ਹਰ ਕਿਤੇ ਜਿੱਥੇ ਵੀ ਤੁਸੀਂ ਜਾਓਗੇ, ਸਪੈਸ਼ਲ ਬੁਰਜੀਆਂ ਬਣਾਈਆਂ ਸਪੈਸ਼ਲ ਉਹਨਾਂ ਨੇ ਉਹੀ, ਕਿਉਂਕਿ ਆਪਣੇ ਦੇਖਿਆ ਪੰਜਾਬ ਦੇ ਵਿੱਚ ਵੀ ਇਦਾਂ ਦੇ ਡੈਮੋ ਖੈਰ ਚਾਹੀਦੇ ਆ। ਅਗਰ ਇਦਾਂ ਦੇ ਡੈਮੋ ਤੁਹਾਨੂੰ ਸੜਕਾਂ ਤੇ ਮਿਲਣਗੇ ਤਾਂ ਕਿਤੇ ਨਾ ਕਿਤੇ ਜਦੋਂ ਬੰਦਾ ਓਵਰ ਸਪੀਡ ਚਲਾਉਂਦਾ, ਨਾਲ ਕੋਈ ਫੈਮਿਲੀ ਮੈਂਬਰ ਹੁੰਦਾ ਜਾਂ ਕੋਈ ਆਪਦਾ ਹੀ ਧਿਆਨ ਜਾਂਦਾ, ਤਾਂ ਕਿਤੇ ਨਾ ਕਿਤੇ ਉਹ ਬੰਦਾ ਵਹੀਕਲ ਨੂੰ ਹੌਲੀ ਜ਼ਰੂਰ ਕਰੂਗਾ ਵੀ ਯਾਰ ਨਹੀਂ, ਆਹ ਵੀ ਚੀਜ਼ਾਂ ਹੋ ਸਕਦੀਆਂ। ਪਰ ਆਪਣੇ ਪੰਜਾਬ ਦੇ ਵਿੱਚ ਦੇਖਿਆ ਜਿਹੜੇ ਐਕਸੀਡੈਂਟਲ ਵਹੀਕਲ ਹੈ, ਉਹ ਜ਼ਿਆਦਾਤਰ ਥਾਣਿਆਂ 'ਚ ਪਈ ਗਲੀ ਜਾਂਦੇ ਆ। ਥਾਣਿਆਂ ਦੇ ਵਿੱਚ ਇੰਨੇ ਕੁ ਢੇਰ ਲੱਗੇ ਪਏ ਆ ਵੀ ਥਾਣਿਆਂ ਵਾਲੇ ਵੀ ਦੁਖੀ ਆ, ਮੁਲਾਜ਼ਮ ਪੁਲਿਸ ਵੀ ਦੁਖੀ ਹੈ, ਕਿਉਂਕਿ ਇੱਕ ਦੂਜੇ ਦੇ ਉੱਪਰ ਤੀਜਾ, ਚੌਥਾ, ਪੰਜਵਾਂ ਇਸ ਤਰ੍ਹਾਂ ਕਰਕੇ ਉਹਨਾਂ ਨੂੰ ਜਗ੍ਹਾ ਉਨੀ ਹੁੰਦੀ ਹੈ। ਕਈ ਵਾਰੀ ਫਿਰ ਕਿਤੇ ਸਪੈਸ਼ਲ ਕਿਸੇ ਨਾ ਕਿਸੇ ਜਗ੍ਹਾ ਦੇ ਵਿੱਚ ਉਹ ਵਹੀਕਲ ਸਿੱਟਣੇ ਪੈਂਦੇ ਆ। ਪਰ ਇਸ ਤਰ੍ਹਾਂ ਦੀਆਂ ਐਗਜ਼ਾਮਪਲਾਂ ਵੀ ਸੈੱਟ ਕਰਨੀਆਂ ਮੇਰੇ ਹਿਸਾਬ ਨਾਲ ਬਣਦੀਆਂ, ਚੰਗੀ ਗੱਲ ਹੈ। ਔਰ ਰੋਡ ਸਾਈਡ ਵੱਡੇ ਹਾਈਵੇ ਤੇ ਰੋਡਾਂ ਦੇ ਉੱਪਰ ਅਗਰ ਇਹ ਚੀਜ਼ਾਂ ਤੁਸੀਂ ਲਾਉਣੇ ਹੋ ਜਾਂ ਸਰਕਾਰ ਲਵਾ ਰਹੀ ਹੈ, ਤਾਂ ਕਿਤੇ ਨਾ ਕਿਤੇ ਇਹ ਦਰਸਾਉਂਦਾ ਹੈ ਵੀ ਉਹ ਸੰਜੀਦਗੀ ਹੈ ਉਸ ਚੀਜ਼ ਪ੍ਰਤੀ, ਔਰ ਜਿਹੜਾ ਆਉਣ ਜਾਣ ਵਾਲਾ ਹੈ, ਉਹ ਵੀ ਇਹਨੂੰ ਦੇਖ ਕੇ ਜਿਹੜਾ ਆਪਦਾ ਕਿਤੇ ਨਾ ਕਿਤੇ ਸਲੋ ਵੱਲ ਜਾਂਦਾ ਹੈ। ਤਾਂ ਬੜਾ ਧਿਆਨ ਰੱਖਣ ਯੋਗ ਹੈ। ਪੰਜਾਬ ਦਾ ਬਹੁਤ, ਇੰਡੀਆ ਦਾ ਬਹੁਤ ਵੱਡਾ ਅੰਕੜਾ ਹੈ, ਜਿਹਦੇ ਵਿੱਚ ਸਾਲ ਦੇ ਤਕਰੀਬਨ 1,70-80 ਹਜ਼ਾਰ ਤੋਂ ਲੈ ਕੇ 2 ਲੱਖ ਦੇ ਕਰੀਬ ਜਿਹੜੀਆਂ ਮੌਤਾਂ ਐਕਸੀਡੈਂਟ ਦੇ ਵਿੱਚ ਹੁੰਦੀਆਂ।